ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਦੇ ਨਾਲ ਦਾ ਪਿੰਡ ਕੋਟ ਸੁਖੀਆ ਹੈ। ਵੈਸੇ ਜਿਉਣ ਵਾਲਾ ਵੀ ਇਹਦੇ ਨੇੜ ਹੈ, ਔਲਖ ਵੀ ਇਹਦੇ ਨੇੜ ਹੈ। ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਆਮ ਪਸ਼ੂ ਪਾਲਕ ਜਿਹੜੇ ਘਰੇ ਪਸ਼ੂ ਰੱਖਦੇ ਉਹਨਾਂ ਵੀਰਾਂ ਚੋਂ ਹੈ। ਅੱਜ ਇਹਨਾਂ ਨੇ ਤਿੰਨ ਨਗ ਵਿਕਾਊ ਕੀਤੇ ਆ। ਇੱਕ ਵੈੜ ਬਹੁਤ ਸੋਹਣੀ ਤਿਆਰ ਹੋ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ ਤੇ ਸੂਈ ਰਾਤ ਹੀ ਹੈ। ਬਹੁਤੀ ਡਿਟੇਲ ਮੈਂ ਹੀ ਦੱਸੀ ਜਾਣੀ ਹੈ, ਬਾਕੀ ਭਰਾ ਆਪਾਂ ਨੂੰ ਜਾਣਕਾਰੀ ਬਾਈ ਦੇ ਦੂਗਾ। ਜੇ ਸ਼ੁਰੂ 'ਚ ਹੀ ਦੱਸਦਾ ਦੋਸਤੋ ਤਾਂ ਇਹ ABS ਦਾ ਸ਼ਾਇਦ ਟੋਰਨਾਡੋ ਬੁੱਲ ਹੈ, ਉਹਦੀ ਵੱਛੀ ਹੈ ਤੇ 40 116 ਦੀ ਇਹ ਵੈੜ ਆਪ ਹੈ। ਬਾਕੀ ਡਿਟੇਲ ਆਪਾਂ ਨੂੰ ਭਰਾ ਦੱਸੂ। ਇਹਦੇ ਨਾਲ ਇੱਕ ਝੋਟੀ ਖੜੀ ਹੈ, ਇਹ ਗੱਭਣ ਹੈ, ਹਜੇ ਦਿਨ ਲੈਂਦੀ ਹੈ ਸੂਣ 'ਚ। ਹਵਾਨਾ ਇੱਥੋਂ ਦੇਖ ਲਓ ਤੁਸੀਂ, ਫਿਕਸ ਜਿਹਾ ਰੱਖੂਗੀ, ਬਾਕੀ ਹਜੇ ਦਿਨ ਇਹਦੇ ਕਾਫੀ ਪਏ ਹੈ। ਇਹਦੇ ਨਾਲ ਇੱਕ ਮੱਝ ਦੁੱਧ ਚੰਗੇ ਵਾਲੀ ਹੈ, ਦਿਨ ਇਹ ਵੀ ਹਜੇ ਲੈਂਦੀ ਹੈ। ਸੋ ਤਿੰਨ ਨਗ ਵੀਡੀਓ 'ਚ ਦਿਖਾਉਣ ਲੱਗਾ ਤੁਹਾਨੂੰ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਆ ਕੇ ਕਰਨਾ ਤੁਹਾਡਾ ਹੱਕ ਹੈ, ਤੁਸੀਂ ਤਸੱਲੀ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਚਲਾਉਂਗਾ। ਸੋ ਸ਼ੁਰੂਆਤ ਕਰਦੇ ਹਾਂ ਇਸੇ ਵੈੜ ਤੋਂ, ਬਾਕੀ ਫਿਰ ਤੁਹਾਨੂੰ ਨਾਲ ਦੋ ਮੱਝਾਂ ਵੀ ਦਿਖਾ ਦਿਆਂਗੇ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਮੇਰਾ ਨਾਮ ਹਰਮੀਤ ਜੀ।
ਹਰਮੀਤ ਬਾਈ, ਅੱਜ ਆਪਾਂ ਤਿੰਨ ਨਗ ਵੇਚਣ ਲੱਗੇ ਹਾਂ।
ਹਾਂਜੀ।
ਆਪਣੇ ਪਸ਼ੂ ਤਾਂ ਘਰ ਦੇ ਆ, ਕੋਈ ਵਪਾਰ ਤਾਂ ਮੇਰੇ ਖਿਆਲ ਚ ਨਹੀਂ ਕਰਦੇ ਆਪਾਂ।
ਨਹੀਂ ਨਹੀਂ ਜੀ।
ਵੈੜ ਜਿਹੜੀ ਹੈ ਇਹ ਵੈਸੇ ਤਾਂ ਮੈਂ ਦੱਸ ਹੀ ਦਿੱਤਾ ਸੀ, ਇਹ ਪਹਿਲਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਜੀ।
ਰਾਤ ਹੀ ਸੂਈ ਹੈ।
ਰਾਤ ਹੀ ਸੂਈ ਹੈ ਜੀ।
ਅੱਛਾ, ਉਮਰ ਇਹਦੀ ਅੰਦਾਜ਼ਾ ਕਿੰਨੀ ਕੁ ਹੈ?
ਇਹਦੀ 21 ਮਹੀਨੇ ਜੀ।
21 ਮਹੀਨੇ ਦੀ ਉਮਰ ਹੈ।
ਹਾਂਜੀ।
ਠੀਕ ਹੈ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ 1.15 ਜੀ।
1,15,000।
ਹਾਂਜੀ।
ਖੋਲੋ ਬਾਈ ਇਹਨੂੰ। ਦੋਸਤੋ, 1,15,000 ਰੇਟ, ਰਾਤ ਸੂਈ ਹੈ, ਕਿਉਂਕਿ ਗੱਭਣ ਤੇ ਮੈਨੂੰ ਫੋਨ ਆਉਂਦੇ ਰਹੇ ਆ ਵੀਰ ਦੇ, ਤੇ ਰਾਤ ਹੀ ਬਾਈ ਨੇ ਦੱਸਿਆ ਸੀ ਵੈੜ ਸੂ ਪਈ ਹੈ। ਪਹਿਲਣ ਵੈੜ, 19 ਸੌਰੀ 21 ਮਹੀਨੇ ਇਹਦੀ ਉਮਰ ਹੈ। ਹਵਾਨਾ ਬਹੁਤ ਸੋਹਣਾ ਦੋਸਤੋ, ਫਿਕਸ ਜਿਹਾ ਹਵਾਨਾ ਹੈ। ਹਜੇ ਦੁੱਧ ਤੇ ਤਾਂ ਇਹਨੇ ਖੈਰ ਆਉਣਾ ਕਿਉਂਕਿ ਹਜੇ ਰਾਤ ਹੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਇਹਦੀ ਬਹੁਤ ਸੋਹਣੀ ਹੈ ਦੋਸਤੋ। ABS ਦੇ ਤੁਸੀਂ ਸਰਚ ਕਰਿਓ, ਸ਼ਾਇਦ ਟੋਰਨਾਡੋ ਬੁੱਲ ਹੀ ਹੈ ਜਿਹਦੀ ਇਹ ਵੱਛੀ ਹੈ, ਤੇ ਆਪ ਇਹ 40 116 ਦੀ ਵੈੜ ਹੈ। ਸੋ 21 ਮਹੀਨੇ ਉਮਰ, 1,15,000 ਰੇਟ। ਰੇਟ ਬਾਰੇ ਵੀ ਜੇ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਦੋਸਤੋ, ਤਿੰਨੇ ਹੀ ਨਗ ਸੇਮ ਰੇਟ ਦੇ ਹੀ ਆ, ਸੇਮ ਡਿਮਾਂਡ ਰੱਖੀ ਜਾਣੀ ਹੈ। 1,15,000 ਦੇ ਹਿਸਾਬ ਤੇ ਤੁਸੀਂ ਭਾਵੇਂ ਤਿੰਨੇ ਗਾਵਾਂ ਜਿਹੜੀਆਂ ਗਾਂ ਤੇ ਦੋ ਮੱਝਾਂ, ਤਿੰਨੇ ਨਗ ਸੇਮ ਰੇਟ ਹੋਊਗਾ ਇੱਕ ਇੱਕ ਪਸ਼ੂ ਦਾ। 1,15,000 ਗੁਣਾ 3 ਕਰ ਲਓ ਜੀ। ਬਾਈ, ਜਿਹੜੀ 2 ਨੰਬਰ ਤੇ ਆਪਾਂ ਮੱਝ ਵੇਚਣੀ ਹੈ, ਇਹਦਾ ਸੂਆ ਕਿੰਨਵਾਂ?
ਹਾਂਜੀ। ਇਹਦਾ ਦੂਜਾ ਸੂਆ ਜੀ।
ਦੂਜਾ ਸੂਆ। ਪਹਿਲਾਂ ਨੇ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਇਹਨੇ 10 ਤੋਂ 11 ਕਿੱਲੋ ਜੀ।
ਠੀਕ ਹੈ, ਰੇਟ ਤਾਂ ਉਹੀ ਸੇਮ ਰਹਿਣਾ ਹੈ ਨਾ।
ਰੇਟ 1.15 ਤਿੰਨਾਂ ਦਾ ਜੀ।
ਠੀਕ ਹੈ। ਅੱਛਾ ਬਾਈ, ਇਹ ਕਿੰਨੇ ਕੁ ਦਿਨ ਲੈ ਜੂਗੀ ਅਜੇ ਅੰਦਾਜ਼ਾ?
ਇਹ ਲੈ ਜੂਗੀ 7-8 ਦਿਨ।
7-8 ਦਿਨ ਲੈ ਜੂ।
ਹਾਂਜੀ।
ਖੋਲੋ ਬਾਈ ਇਹਨੂੰ। ਦੋਸਤੋ, ਦੂਜਾ ਸੂਆ, 1,15,000 ਹੀ ਇਹਦੀ ਕੀਮਤ।
10 ਤੋਂ 11 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈ, ਵਜਨ ਫੁੱਲ ਆ ਮੱਝ ਦਾ, ਰੇਟ ਵਾਜਬ ਹੈ, ਮੈਨੂੰ ਲੱਗਦਾ ਵੀ ਰੇਟ ਠੀਕ ਹੈ। ਬਾਕੀ ਤੁਸੀਂ ਜਿਹਨੂੰ ਰੇਟ ਜੱਚਦੇ ਆ, ਖਰੀਦਣਾ ਤਾਂ ਪਸ਼ੂ ਉਹਨੇ ਆ। ਢਾਂਚੇ ਦੇਖ ਲਓ ਪਸ਼ੂਆਂ ਦੇ, ਸੰਭੇ ਚੰਗੇ ਆ। ਸੋ ਤੁਸੀਂ ਹਵਾਨਾ ਫੇਰ ਦੇਖੋ ਇਹਦਾ। ਇਹ ਤੋਂ ਬਾਅਦ ਚ ਇੱਕ ਹੋਰ ਮੱਝ ਬਾਈ ਨੇ ਵੇਚਣੀ ਹੈ, ਰੇਟ ਉਹਦਾ ਵੀ 1,15,000 ਹੀ ਹੈ। ਆ ਜਿਹੜੀ ਬਾਈ 3 ਨੰਬਰ ਤੇ ਆਪਾਂ ਮੱਝ ਦਿਖਾ ਰਹੇ ਹਾਂ, ਇਹਦਾ ਸੂਆ ਕਿੰਨਵਾਂ?
ਹਾਂਜੀ। ਇਹਦਾ ਤੀਜਾ ਸੂਆ ਜੀ।
ਠੀਕ ਹੈ। ਦੁੱਧ ਦਾ ਬਾਈ ਇਹਨੇ ਕਿੰਨਾ ਕੁ ਦਿੱਤਾ?
ਇਹ 14 ਤੋਂ 15 ਕਿਲੋ ਜੀ।
14-15 ਕਿਲੋ ਦੁੱਧ ਦਿੱਤਾ ਹੈ।
ਹਾਂਜੀ।
ਦਿਨ ਹਜੇ ਲੈ ਜੂ 10 ਇਹ ਵੀ ਫਿਰ।
ਇਹ 10 12 ਦਿਨ ਲੈ ਜੂਗੀ।
ਠੀਕ ਹੈ, ਰੇਟ ਤਾਂ ਉਹੀ ਰਹਿਣਾ ਹੈ।
ਰੇਟ ਸੇਮ ਹੀ ਆ ਤਿੰਨਾਂ ਦਾ ਜੀ।
ਠੀਕ ਹੈ, ਖੋਲੋ ਬਾਈ। ਦੋਸਤੋ, ਤੀਜਾ ਸੂਆ ਹੈ, ਮੱਝ ਨੇ ਦੁੱਧ ਦਿੱਤਾ 14 ਕਿਲੋ ਵਾਂਗੂ, ਹਜੇ ਤਿਆਰ ਹੋਣਾ ਹੈ। ਦੁੱਧ ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹਨੇ ਸਮਝਣਾ, ਪਰ ਬਾਈ ਹੋਰਿਆਂ ਵੱਲੋਂ ਇੱਥੋਂ ਤੱਕ ਹੈ, ਜਦੋਂ ਵੈਸੇ ਗੱਲਾਂ ਕਰਦੇ ਸੀ, ਗਰੰਟੀ ਵਾਲੀ ਗੱਲ ਹੀ ਹੈ। ਬਾਈ ਕਹਿੰਦਾ ਵੀ ਇਹ 14 ਕਿਲੋ ਦੁੱਧ ਇਸ ਮੱਝ ਨੇ ਦਿੱਤਾ ਹੈ। ਇੱਕ ਅੱਖ ਇਹਦੀ ਤੁਸੀਂ ਦੇਖੋਗੇ ਨੀਲੀ ਰਾਵੀ ਵਾਲੀ ਹੈ, ਪੂਛ ਵੀ ਥੋੜੀ ਜਿਹੜੀ ਚਿੱਟੀ ਦਿਸਦੀ ਹੈ ਥੱਲਿਓਂ। ਹਵਾਨਾ ਕਰਮਾਂ ਵਾਲੀ ਇਹ ਦਿਖਾ ਰਹੀ ਹੈ। ਸੇਮ ਰੇਟ ਆ ਦੋਸਤੋ, 1,15,000 ਪਰ ਹੈੱਡ। ਤਿੰਨ ਪਸ਼ੂ ਵਿਕਾਊ ਹੈ, ਤਿੰਨਾਂ ਦਾ ਰੇਟ ਇੱਕੋ ਜਿਹਾ ਹੈ। ਬਾਕੀ ਤੁਸੀਂ ਦੇਖ ਲਓ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰ ਲਿਓ ਜੇ ਆ ਕੇ। ਸੋ ਸੋਹਣੇ ਪਸ਼ੂ ਤੇ ਰੇਟ ਵੀਡੀਓ ਦੇ ਵਿੱਚ ਹੈ, ਬਾਕੀ ਜਿਹੜਾ ਤੁਹਾਨੂੰ ਨਗ ਜੱਚਦਾ ਉਹ ਤੁਸੀਂ ਤਸੱਲੀ ਕਰਕੇ ਖਰੀਦ ਲਓਗੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।